ਦੇਖੋ, ਦੋ ਦਿਨ ਪਹਿਲਾਂ ਜਿਹੜਾ Atishi ਨੇ ਵਿਧਾਨ ਸਭਾ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਡਿਬੇਟ ਚੱਲ ਰਹੀ ਸੀਗੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਲੈ ਕੇ, ਉਸ ਟਾਈਮ Atishi ਨੇ ਗੁਰੂਆਂ ਦੇ ਬਾਰੇ ਬੜੇ ਅਪਸ਼ਬਦ ਬੋਲ ਕੇ ਔਰ ਸਨਸਨੀ ਫੈਲਾ ਦਿੱਤੀ ਉਹਨਾਂ ਨੇ। ਔਰ ਬੋਲਣ ਤੋਂ ਬਾਅਦ ਉਹਦਾ ਰਿਪਲਾਈ ਦੇਣ ਤੋਂ ਬਜਾਏ ਉਹ ਚਲੀ ਗਈ ਔਰ ਚੁੱਪ ਕਰਕੇ ਉਹਦੇ ਉੱਤੇ ਕੁਝ ਨਹੀਂ ਬੋਲੀ। ਔਰ ਸਦਨ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਕਿ ਆਪਣਾ ਇਹਦੇ ਉੱਤੇ ਪ੍ਰਤੀਕਰਨ ਦਿੱਤਾ ਜਾਏ, ਲੇਕਿਨ ਉਹਨਾਂ ਨੇ ਕੁਝ ਨਹੀਂ ਦਿੱਤਾ। ਔਰ ਇਸ ਦਾ ਸੰਗਿਆਨ ਲੈਂਦੇ ਹੋਏ ਅਸੀਂ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੀ ਸਾਰਾ ਡੈਲੀਗੇਸ਼ਨ ਮੁੱਖ ਮੰਤਰੀ ਨੂੰ ਅਸੀਂ ਮਿਲ ਕੇ ਆਏ ਔਰ ਆਪਾਂ ਉਹਨਾਂ ਨੂੰ ਮਿਲ ਕੇ ਆਏ ਆਪਣੇ ਸਪੀਕਰ ਸਾਹਿਬ ਨੂੰ, ਔਰ ਉਹਨਾਂ ਨੂੰ ਕਿਹਾ ਕਿ ਇਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹਦੀ ਸਦੱਸਤਾ ਰੱਦ ਹੋਣੀ ਚਾਹੀਦੀ ਹੈ ਤੇ ਨਾਲ ਇਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ। ਉਹਦੇ ਵਾਸਤੇ ਅਸੀਂ ਅੱਜ ਰਮਿੰਦਰ ਸਵੀਟਾ ਜੀ ਤੇ ਅਸੀਂ ਔਰ ਸਾਰੀ ਟੀਮ ਜਿਹੜੇ ਹੈਗੇ, ਅਸੀਂ ਨਾਰਥ ਐਵਨਿਊ ਥਾਣੇ ਆਏ ਹਾਂ ਔਰ ਆਪਣੀ ਕੰਪਲੇਂਟ ਦਰਜ ਕਰਾਈ। ਉਹਦੇ ਵਿੱਚ ਉਹਨਾਂ ਦੀ ਜਿਹੜੀ ਸੀਡੀ ਹੈ, ਉਹ ਵੀ ਉਹਨਾਂ ਨੂੰ ਦੇ ਦਿੱਤੀ ਹੈਗੀ ਹੈ ਔਰ ਨਾਲ ਜਿਹੜੇ ਉਹਨਾਂ ਮੰਤਰੀਆਂ ਨੇ ਕੰਪਲੇਂਟ ਕੀਤੀ, ਉਹ ਵੀ ਉਹਨਾਂ ਨੇ ਦੇ ਦਿੱਤੀ ਹੈਗੀ ਹੈ। ਔਰ ਦਿੱਲੀ ਕਮੇਟੀ ਵੱਲੋਂ ਜਿਹੜੀ ਐਫ ਆਈ ਆਰ ਅਸੀਂ ਲੌਜ ਕਰਾ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਇਹਦੀ ਸਦੱਸਤਾ ਰੱਦ ਹੋਏ ਔਰ ਇਹਦੇ ਖਿਲਾਫ ਕ੍ਰਿਮੀਨਲ ਕੇਸ ਜਿਹੜਾ ਹੋਣਾ ਚਾਹੀਦਾ ਹੈਗਾ ਔਰ ਇਹਦੀ ਸਜ਼ਾ ਹੁਣ ਕੋਈ ਵੀ ਨੇਤਾ ਜਿਹੜੇ ਧਰਮ ਗੁਰੂਆਂ ਦੇ ਬਾਰੇ ਇਸ ਤਰ੍ਹਾਂ ਦੇ ਸ਼ਬਦ ਇਸਤੇਮਾਲ ਕਰੇ, ਉਹਦੇ ਉੱਤੇ ਕ੍ਰਿਮੀਨਲ ਕੇਸ ਦਰਜ ਹੋਣਾ ਚਾਹੀਦਾ ਔਰ ਉਹਨੂੰ ਜੇਲ੍ਹ ਭੇਜਣਾ ਚਾਹੀਦਾ।
भाई, एक बात तो फिर वो मान ही रही है कि तोड़ मरोड़ के पेश किया जा रहा है। ये तो मान रही है ना कि नहीं मान रही आपके कहने से? अगर ये मान रही तोड़ मरोड़ के पेश किया है, तो इतना दिमाग उस तरफ लगाने की बजाय ये अपना दिमाग उस तरफ लगाए कि अगर जाने में, अगर तो जानबूझ के किया तो ये ਇਹ ਜੁੱਤੀਆਂ ਦੇ ਲਾਇਕ ਹੈ। ਮੈਂ ਸਿੱਧਾ ਪੰਜਾਬੀ ਭਾਸ਼ਾ ਬੋਲਦਾ, ਸਿੱਧੇ ਇਹ ਜੁੱਤੀਆਂ ਲੈ ਕੇ ਅਗਰ ਜਾਣਬੁੱਝ ਕੇ ਕੀਤਾ। ਅਗਰ ਅਣਜਾਣੇ ਚ ਇਹਦੇ ਕੋਲ ਹੋ ਗਿਆ ਤੇ ਇਹ ਬੰਗਲਾ ਸਾਹਿਬ, ਕਿਸੇ ਰਾਈਟਰ ਨੇ ਲਿਖਿਆ, ਮੈਂ ਤੇ ਮੇਰਾ ਮਾਲਕ ਅਸੀਂ ਦੋਨੋਂ ਭੁਲੱਕੜ ਹਾਂ, ਅਸੀਂ ਰੋਜ਼ ਭੁੱਲ ਜਾਂਦੇ ਹਾਂ, ਉਹ ਮੇਰੀਆਂ ਗਲਤੀਆਂ ਨੂੰ ਤੇ ਮੈਂ ਉਹਦੀਆਂ ਬਖਸ਼ਿਸ਼ਾਂ ਨੂੰ। ਉੱਥੇ ਬੰਗਲਾ ਸਾਹਿਬ ਜਾ ਕੇ ਸਵੇਰੇ ਦੋ ਢਾਈ ਵਜੇ ਪ੍ਰਕਾਸ਼ ਹੁੰਦਾ, ਜਾ ਕੇ ਨਮਸਕਾਰ ਕਰਕੇ ਮਾਫੀ ਮੰਗ ਕੇ ਆਪਣੇ ਘਰ ਜਾਏ। ਰੱਬ ਕਿਹੜਾ ਨਹੀਂ ਬਖਸ਼ਦਾ? ਅਗਰ ਗੁਨਾਹ ਹੋ ਗਿਆ ਜਾਣੇ ਅਣਜਾਣੇ 'ਚ, ਉਹ ਰੋਜ਼ ਬਖਸ਼ਦਾ, ਗੱਲ ਹੀ ਖਤਮ ਹੋ ਜਾਂਦੀ ਹੈ। अगर ये, ये दिमाग उधर लगाए, ये तोड़ मरोड़ बीजेपी कर रही है, वो कर रही, अगर निकला तो आपके मुंह से है ना, बीजेपी ने कुछ मुंह में तो नहीं डाला था ना कि ऐसे बोलो आप, तो वो अपना दिमाग उस तरफ लगाए।
ਦੇਖੋ, ਦੋ ਦਿਨ ਪਹਿਲਾਂ ਜਿਹੜਾ Atishi ਨੇ ਵਿਧਾਨ ਸਭਾ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਡਿਬੇਟ ਚੱਲ ਰਹੀ ਸੀਗੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਲੈ ਕੇ, ਉਸ ਟਾਈਮ Atishi ਨੇ ਗੁਰੂਆਂ ਦੇ ਬਾਰੇ ਬੜੇ ਅਪਸ਼ਬਦ ਬੋਲ ਕੇ ਔਰ ਸਨਸਨੀ ਫੈਲਾ ਦਿੱਤੀ ਉਹਨਾਂ ਨੇ। ਔਰ ਬੋਲਣ ਤੋਂ ਬਾਅਦ ਉਹਦਾ ਰਿਪਲਾਈ ਦੇਣ ਤੋਂ ਬਜਾਏ ਉਹ ਚਲੀ ਗਈ ਔਰ ਚੁੱਪ ਕਰਕੇ ਉਹਦੇ ਉੱਤੇ ਕੁਝ ਨਹੀਂ ਬੋਲੀ। ਔਰ ਸਦਨ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਕਿ ਆਪਣਾ ਇਹਦੇ ਉੱਤੇ ਪ੍ਰਤੀਕਰਨ ਦਿੱਤਾ ਜਾਏ, ਲੇਕਿਨ ਉਹਨਾਂ ਨੇ ਕੁਝ ਨਹੀਂ ਦਿੱਤਾ। ਔਰ ਇਸ ਦਾ ਸੰਗਿਆਨ ਲੈਂਦੇ ਹੋਏ ਅਸੀਂ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੀ ਸਾਰਾ ਡੈਲੀਗੇਸ਼ਨ ਮੁੱਖ ਮੰਤਰੀ ਨੂੰ ਅਸੀਂ ਮਿਲ ਕੇ ਆਏ ਔਰ ਆਪਾਂ ਉਹਨਾਂ ਨੂੰ ਮਿਲ ਕੇ ਆਏ ਆਪਣੇ ਸਪੀਕਰ ਸਾਹਿਬ ਨੂੰ ਔਰ ਉਹਨਾਂ ਨੂੰ ਕਿਹਾ ਕਿ ਇਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹਦੀ ਸਦੱਸਤਾ ਰੱਦ ਹੋਣੀ ਚਾਹੀਦੀ ਹੈ ਤੇ ਨਾਲ ਇਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ। ਉਹਦੇ ਵਾਸਤੇ ਅਸੀਂ ਅੱਜ ਰਮਿੰਦਰ ਸਵੀਟਾ ਜੀ ਤੇ ਅਸੀਂ ਔਰ ਸਾਰੀ ਟੀਮ ਜਿਹੜੇ ਹੈਗੇ, ਅਸੀਂ ਨਾਰਥ ਐਵਨਿਊ ਥਾਣੇ ਆਏ ਹਾਂ ਔਰ ਆਪਣੀ ਕੰਪਲੇਂਟ ਦਰਜ ਕਰਾਈ। ਉਹਦੇ ਵਿੱਚ ਉਹਨਾਂ ਦੀ ਜਿਹੜੀ ਸੀਡੀ ਹੈ, ਉਹ ਵੀ ਉਹਨਾਂ ਨੂੰ ਦੇ ਦਿੱਤੀ ਹੈਗੀ ਹੈ ਔਰ ਨਾਲ ਜਿਹੜੇ ਉਹਨਾਂ ਮੰਤਰੀਆਂ ਨੇ ਕੰਪਲੇਂਟ ਕੀਤੀ, ਉਹ ਵੀ ਉਹਨਾਂ ਨੇ ਦੇ ਦਿੱਤੀ ਹੈਗੀ ਹੈ। ਔਰ ਦਿੱਲੀ ਕਮੇਟੀ ਵੱਲੋਂ ਜਿਹੜੀ ਐਫ ਆਈ ਆਰ ਅਸੀਂ ਲੌਜ ਕਰਾ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਇਹਦੀ ਸਦੱਸਿਅਤਾ ਰੱਦ ਹੋਏ ਔਰ ਇਹਦੇ ਖਿਲਾਫ ਕ੍ਰਿਮੀਨਲ ਕੇਸ ਜਿਹੜਾ ਹੋਣਾ ਚਾਹੀਦਾ ਹੈਗਾ ਔਰ ਇਹਦੀ ਸਜ਼ਾ ਹੁਣ ਕੋਈ ਵੀ ਨੇਤਾ ਜਿਹੜੇ ਧਰਮ ਗੁਰੂਆਂ ਦੇ ਬਾਰੇ ਇਸ ਤਰ੍ਹਾਂ ਦੇ ਸ਼ਬਦ ਇਸਤੇਮਾਲ ਕਰੇ, ਉਹਦੇ ਉੱਤੇ ਕ੍ਰਿਮੀਨਲ ਕੇਸ ਦਰਜ ਹੋਣਾ ਚਾਹੀਦਾ ਔਰ ਉਹਨੂੰ ਜੇਲ੍ਹ ਭੇਜਣਾ ਚਾਹੀਦਾ।
भाई, एक बात तो फिर वो मान ही रही है कि तोड़ मरोड़ के पेश किया जा रहा है। ये तो मान रही है ना कि नहीं मान रही आपके कहने से? अगर ये मान रही तोड़ मरोड़ के पेश किया है, तो इतना दिमाग उस तरफ लगाने की बजाय ये अपना दिमाग उस तरफ लगाए कि अगर जाने में, अगर तो जानबूझ के किया तो ये ਇਹ ਜੁੱਤੀਆਂ ਦੇ ਲਾਇਕ ਹੈ। ਮੈਂ ਸਿੱਧਾ ਪੰਜਾਬੀ ਭਾਸ਼ਾ ਬੋਲਦਾ, ਸਿੱਧੇ ਇਹ ਜੁੱਤੀਆਂ ਲੈ ਕੇ ਅਗਰ ਜਾਣਬੁੱਝ ਕੇ ਕੀਤਾ। ਅਗਰ ਅਣਜਾਣੇ ਚ ਇਹਦੇ ਕੋਲ ਹੋ ਗਿਆ ਤੇ ਇਹ ਬੰਗਲਾ ਸਾਹਿਬ, ਕਿਸੇ ਰਾਈਟਰ ਨੇ ਲਿਖਿਆ, ਮੈਂ ਤੇ ਮੇਰਾ ਮਾਲਕ ਅਸੀਂ ਦੋਨੋਂ ਭੁਲੱਕੜ ਹਾਂ, ਅਸੀਂ ਰੋਜ਼ ਭੁੱਲ ਜਾਂਦੇ ਹਾਂ, ਉਹ ਮੇਰੀਆਂ ਗਲਤੀਆਂ ਨੂੰ ਤੇ ਮੈਂ ਉਹਦੀਆਂ ਬਖਸ਼ਿਸ਼ਾਂ ਨੂੰ। ਉੱਥੇ ਬੰਗਲਾ ਸਾਹਿਬ ਜਾ ਕੇ ਸਵੇਰੇ ਦੋ ਢਾਈ ਵਜੇ ਪ੍ਰਕਾਸ਼ ਹੁੰਦਾ, ਜਾ ਕੇ ਨਮਸਕਾਰ ਕਰਕੇ ਮਾਫੀ ਮੰਗ ਕੇ ਆਪਣੇ ਘਰ ਜਾਏ। ਰੱਬ ਕਿਹੜਾ ਨਹੀਂ ਬਖਸ਼ਦਾ? ਅਗਰ ਗੁਨਾਹ ਹੋ ਗਿਆ ਜਾਣੇ ਅਣਜਾਣੇ 'ਚ, ਉਹ ਰੋਜ਼ ਬਖਸ਼ਦਾ, ਗੱਲ ਹੀ ਖਤਮ ਹੋ ਜਾਂਦੀ ਹੈ। अगर ये, ये दिमाग उधर लगाए, ये तोड़ मरोड़ बीजेपी कर रही है, वो कर रही, अगर निकला तो आपके मुंह से है ना, बीजेपी ने कुछ मुंह में तो नहीं डाला था ना कि ऐसे बोलो आप, तो वो अपना दिमाग उस तरफ लगाए।